ਬੀਤੇ ਦਿਨੀ ਅਸੀਂ ਇੱਕ ਖਬਰ ਨਸ਼ਰ ਕਰਦੇ ਹਾਂ। ਇੱਕ ਨਿੱਜੀ ਚੈਨਲ ਦੇ ਉੱਤੇ ਹਾਦਸੇ ਦੀ ਜਿਹੜੀ ਖਬਰ ਸੀ, ਉਹ ਤਕਰੀਬਨ ਸਾਰਿਆਂ ਨੇ ਵੇਖੀ ਹੋਵੇਗੀ। ਦੱਸ ਦਈਏ ਕਿ ਮਾਤਾ ਨੈਣਾ ਦੇਵੀ ਦੇ ਦਰਬਾਰ ਤੋਂ ਦਰਸ਼ਨ ਕਰਕੇ ਵਾਪਸ ਪਰਤ ਰਹੇ ਪਿੰਡ ਮਾਨਕਵਾਲ, ਜ਼ਿਲ੍ਹਾ ਮਲੇਰਕੋਟਲਾ ਦੇ ਕੁਝ ਸ਼ਰਧਾਲੂ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਹਾਦਸੇ ਦਾ ਜਿਹੜਾ ਕਾਰਨ ਸੀ, ਦੱਸਿਆ ਜਾ ਰਿਹਾ ਸੀ ਕਿ ਡਰਾਈਵਰ ਦੇ ਵੱਲੋਂ ਜਿਹੜਾ ਡਰਿੰਕ ਕਰਕੇ ਉਸ ਤੋਂ ਬਾਅਦ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਤਕਰੀਬਨ ਦਸ ਤੋਂ ਗਿਆਰਾਂ ਸਵਾਰੀਆਂ ਨੇ ਜਿਹੜੀਆਂ ਉਹ ਮੌਤ ਦੇ ਘਾਟ ਉਤਰ ਜਾਂਦੀਆਂ ਨੇ ਜਾਂ ਕਹਿ ਲਈਏ ਜਿਨ੍ਹਾਂ ਦੀ ਜਾਨ ਚਲੀ ਜਾਂਦੀ ਹੈ। ਫਿਲਹਾਲ ਦੱਸ ਦਈਏ ਕਿ ਅੱਜ ਉਸ ਵੀਡੀਓ ਨੂੰ ਲੈ ਕੇ ਕਈ ਲੋਕਾਂ ਨੇ ਕਮੈਂਟ ਕੀਤੇ ਸੀ, ਜਿਸ ਦੇ ਵਿੱਚ ਕਿਹਾ ਜਾਂਦਾ ਸੀ ਕਿ ਜਿਹੜਾ ਇਹ ਹਾਦਸਾ ਇਹ ਇੱਕ ਕੁਦਰਤੀ ਹੈ, ਪਰ ਅਸੀਂ ਇੱਕ ਗੱਲ ਆਖਦੇ ਸੀ ਕਿ ਜਿਹੜਾ ਹਾਦਸਾ ਨਹੀਂ ਵਾਪਰ ਸਕਦਾ ਸੀ, ਕਿਉਂਕਿ ਜੇਕਰ ਆਪਾਂ ਢੋਆ ਢਵਾਈ ਵਾਲੇ ਵਾਹਨਾਂ ਦੇ ਵਿੱਚ ਇਸ ਤਰ੍ਹਾਂ ਸਵਾਰੀਆਂ ਲੱਦ ਕੇ ਲੈ ਕੇ ਜਾਵਾਂਗੇ ਤਾਂ ਕਿਤੇ ਨਾ ਕਿਤੇ ਹਾਦਸਿਆਂ ਨੂੰ ਜਿਹੜਾ ਸੱਦਾ ਦੇ ਸਕਦੇ ਨੇ ਲੋਕ। ਕਿਉਂਕਿ ਦੱਸ ਦਈਏ ਕਿ ਜੇਕਰ ਇਸ ਢੋਆ ਢਵਾਈ ਵਾਲੇ ਸਾਧਨ ਦੇ ਵਿੱਚ, ਵਹੀਕਲ ਦੇ ਵਿੱਚ ਢੋਆ ਢਵਾਈ ਵਾਲਾ ਮਾਲ ਹੁੰਦਾ ਤਾਂ ਸ਼ਾਇਦ ਉਹਨਾਂ ਦੇ ਸੱਟਾਂ ਨਹੀਂ ਲੱਗਣੀਆਂ ਸੀ, ਕਿਉਂਕਿ ਸਵਾਰੀਆਂ ਸੀ ਤਾਂ ਇਹ ਗੱਲ ਜਾਇਜ਼ ਹੀ ਹੈ ਕਿ ਸਵਾਰੀਆਂ ਦੇ ਤਾਂ ਸੱਟਾਂ ਲੱਗਣੀਆਂ ਸੁਭਾਵਿਕ ਗੱਲ ਸੀ। ਉਸ ਤੋਂ ਬਾਅਦ ਕਈ ਵਾਰੀ ਇਹ ਲੋਕਾਂ ਨੇ ਮੁੱਦਾ ਵੀ ਬਣਾਇਆ ਸੀ ਕਿ ਜਿਹੜਾ ਇਹ ਗਲਤ ਜਿਹੜਾ ਤੁਸੀਂ ਇਹ ਕਹਿ ਰਹੇ ਹੋ, ਛੋਟੇ ਹਾਥੀ ਵਾਲਿਆਂ ਨਾਲ ਤੁਸੀਂ ਜਿਹੜਾ ਦਰਾਇਤ ਰੱਖਦੇ ਹੋ ਜਾਂ ਉਹਨਾਂ ਦੇ ਨਾਲ ਪਾਰਸ਼ੈਲਿਟੀ ਕਰ ਰਹੇ ਹੋ, ਪਰ ਸਬੂਤ ਤੁਹਾਡੇ ਸਾਹਮਣੇ ਹੈ। ਇਸ ਹਾਥੀ, ਛੋਟੇ ਹਾਥੀ ਦੇ ਵਿੱਚ ਤਕਰੀਬਨ ਬਾਰਾਂ ਤੋਂ ਤੇਰਾਂ ਸਵਾਰੀਆਂ ਜਿਹੜੀਆਂ ਮੌਜੂਦ ਸੀ, ਜੋ ਕਿ ਹੁਣ ਇੱਕ ਕੁੱਪ ਆਪਣੇ ਕਹਿ ਸਕਦੇ ਕਿ ਮਲੇਰਕੋਟਲਾ ਤੋਂ ਲੁਧਿਆਣਾ ਰੋਡ ਦੇ ਉੱਤੇ ਜਿਹੜਾ ਇੱਕ ਚੌਂਕ ਪੈਂਦਾ ਰਹੀੜਾ ਨਾਮੀ ਪਿੰਡ ਦੇ ਕੋਲ, ਤੇ ਉੱਥੇ ਹਾਦਸਾ ਜਿਹੜਾ ਵਾਪਰ ਜਾਂਦਾ। ਪਿੱਛੇ ਦੇਖ ਸਕਦੇ ਹੋ ਕਿ ਲੰਬਾ ਜਾਮ ਜਿਹੜਾ ਫਿਲਹਾਲ ਜਿਹੜਾ ਪੁਲਿਸ ਮੁਲਾਜ਼ਮ ਨੇ ਉਹ ਵੀ ਖੁਲਵਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਪਿੱਛੇ ਇੱਕ ਹਾਦਸਾਗ੍ਰਸਤ ਬੱਸ ਵੀ ਖੜੀ ਹੈ ਜਿਸ ਦੇ ਨਾਲ ਇਸ ਦਾ ਹਾਦਸਾ ਹੁੰਦਾ ਹੈ। ਇਹ ਛੋਟਾ ਹਾਥੀ ਹੈ ਜਿਹੜਾ ਇਸ ਦੇ ਅੱਗੇ ਅੱਗੇ ਆ ਰਿਹਾ ਹੈ, ਪਰ ਬੱਸ ਦੀ ਜਿਹੜੀ ਗਤੀ ਹੈ ਉਹ ਤੇਜ਼ ਹੋਣ ਦੇ ਕਰਕੇ ਇਸ ਦੇ ਨਾਲ ਹਾਦਸਾ ਹੋ ਜਾਂਦਾ ਤੇ ਤਕਰੀਬਨ ਜਿਹੜੇ ਦਸ ਵਿਅਕਤੀ ਨੇ, ਦਸ ਜਾਨਾਂ ਨੇ ਜਿਹੜੀਆਂ ਜਿਹੜੀਆਂ ਆਪਣੀਆਂ ਜਾਨ ਨੂੰ ਤਲੀ ਤੇ ਰੱਖ ਕੇ ਰੋਡ ਦੇ ਉੱਤੇ ਇਹਨਾਂ ਭਾਰ ਢੋਣ ਵਾਲੇ ਵਾਹਨਾਂ ਦੇ ਵਿੱਚ ਚੱਲ ਰਹੇ ਸੀ, ਉਹਨਾਂ ਦਾ ਹਾਦਸਾ ਹੋ ਜਾਂਦਾ ਤੇ ਉਹਨਾਂ ਨੂੰ ਤਕਰੀਬਨ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੁੱਢਲੀ ਸਹਾਇਤਾ ਦੇ ਕੇ ਸਿਵਲ ਹਸਪਤਾਲ ਮਲੇਰਕੋਟਲਾ ਵਿਖੇ ਭੇਜ ਦਿੱਤਾ ਜਾਂਦਾ ਹੈ। ਵੱਡਾ ਸਵਾਲ ਹੈ ਕਿ ਜੇਕਰ ਢੋਆ ਢਵਾਈ ਵਾਲੇ ਸਾਧਨਾਂ ਦੇ ਵਿੱਚ ਇਸ ਤਰ੍ਹਾਂ ਸਵਾਰੀਆਂ ਲੈ ਕੇ ਜਾਣਾ ਕਿੰਨਾ ਕੁ ਜਾਇਜ਼ ਹੈ, ਕਿਉਂਕਿ ਜੇਕਰ ਇਹਨਾਂ ਦੇ ਵਿੱਚ ਇਸ ਤਰ੍ਹਾਂ ਸਵਾਰੀਆਂ ਜਾਣਗੀਆਂ ਤਾਂ ਹਾਦਸੇ ਹੋਣੇ ਵੀ ਸੁਭਾਵਿਕ ਨੇ ਤੇ ਜਾਨਾਂ ਜਾਣੀਆਂ ਵੀ ਸੁਭਾਵਿਕ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।